ਤੇ ਚਲੋ ਇਹ ਤਾਂ ਰੌਲੇ ਚੱਲ ਚੱਲਦੇ ਰਹਿੰਦੇ ਭਾਜੀ। ਆਪਣਾ ਏਪੀ ਢਿੱਲੋਂ ਤੇ ਦਲਜੀਤ ਦਾ ਰੌਲਾ ਪੈ ਗਿਆ।
ਹਾਂ ਬਿਲਕੁਲ ਪਿਆ ਫਰੈਸ਼ੀ ਭਾਜੀ, ਦੱਸੋ ਕਾਹਤੋਂ ਪਿਆ ਰੌਲਾ?
ਹਾਂ, ਬਲੌਗ ਮੈਨੂੰ ਵੀ ਬਲੌਗ ਮੈਨੂੰ ਵੀ ਤੁਸੀਂ ਇੱਕ ਵਾਰੀ ਕੀਤਾ ਸੀਗਾ, ਉਦੋਂ ਮੈਂ ਸ਼ੋਅ ਨਹੀਂ ਲਾਉਂਦਾ ਸੀ, ਨਹੀਂ ਤਾਂ ਮੈਂ ਵੀ ਸਟੇਜ ਤੇ ਜਾ ਕੇ ਬੋਲ ਦੇਣਾ ਸੀਗਾ।
ਨਹੀਂ ਨਹੀਂ, ਮੈਂ ਅਨਬਲੌਕ ਕਰ ਦਿੱਤਾ ਸੀ ਫਿਰ ਉਦੋਂ ਹੀ।
ਹਾਂ, ਦੋ ਦਿਨਾਂ ਬਾਅਦ।
ਨਹੀਂ ਨਹੀਂ, ਪੰਜਾਂ ਮਿੰਟਾਂ ਬਾਅਦ, ਪੰਜਾਂ ਮਿੰਟਾਂ ਬਾਅਦ ਕਰਤਾ।
ਆਹੋ ਕਰਤਾ ਸੀ, ਪੰਜਾਂ ਮਿੰਟਾਂ ਬਾਅਦ ਕਰਤਾ ਸੀਗਾ। ਪਰ ਹਾਂ, ਏਪੀ ਢਿੱਲੋਂ ਭਾਈ ਨੂੰ ਗੁੱਸਾ ਲੱਗ ਗਿਆ ਕਿ ਦਲਜੀਤ ਭਾਈ ਨੇ ਮੈਨੂੰ ਬਲੌਕ ਕੀਤਾ।
ਉਹ ਇਹ ਤੇ ਮੈਂ ਇਹ ਤੇ ਗੱਲ ਹੋਈ ਮਿਸ ਅੰਡਰਸਟੈਂਡਿੰਗ। ਤੈਨੂੰ ਮੈਂ ਸੱਚੀ ਗੱਲ ਦੱਸਾਂ, ਮੈਨੂੰ ਲੱਗਦਾ ਕੋਈ ਬੱਗ ਬੁੱਗ ਕਈ ਵਾਰੀ ਨਹੀਂ ਯਾਰ ਪਤਾ ਸਰਚ ਕਰੇ ਨਾ, ਨਹੀਂ ਕਈ ਵਾਰੀ ਨਹੀਂ ਪਤਾ ਲੱਗਦਾ ਹੁੰਦਾ।
ਨਹੀਂ ਨਹੀਂ ਨਹੀਂ, ਬੱਗ ਬੁੱਗ ਵਾਲਾ ਸੀਨ ਨਹੀਂ ਹੈਗਾ ਭਾਜੀ। ਪਤਾ ਕੀ ਆ, ਮੈਨੂੰ ਪਹਿਲਾਂ ਲੱਗਿਆ ਬੱਗ ਵਾਲਾ ਸੀਨ, ਬਾਅਦ ਚ ਮੈਂ ਏਪੀ ਢਿੱਲੋਂ ਦਾ ਪੋਡਕਾਸਟ ਸੁਣਿਆ ਜਿਹੜਾ ਨਵਾਂ ਰਣਵੀਰ ਦੇ ਉਹ 'ਚ ਪੋਡਕਾਸਟ ਤੇ ਆਇਆ ਹਨਾ, ਉਹ 'ਚ ਵੀ ਉਹ ਇੰਡਾਇਰੈਕਟਲੀ ਦਲਜੀਤ ਨੂੰ ਕਹਿ ਰਿਹਾ ਸੀਗਾ।
ਹਾਂ
ਤੇ ਉਹ ਪੋਡਕਾਸਟ ਉਹਨੇ ਉਦੋਂ ਸ਼ੂਟ ਕੀਤਾ ਸੀ ਜਦੋਂ ਬੰਬੇ ਦਾ ਸ਼ੋਅ ਸੀ ਉਹਦਾ, ਅੱਜ ਤੋਂ ਦੋ ਤਿੰਨ ਹਫ਼ਤੇ ਪਹਿਲਾਂ। ਤੇ ਉਦੋਂ ਉਹਨਾਂ ਨੇ ਫੋਟੋ ਪਾਈ ਸੀ ਰਣਵੀਰ ਇਲਾਹਾਬਾਦੀਆ ਨੇ ਤੇ ਏਪੀ ਢਿੱਲੋਂ ਨੂੰ ਇਕੱਠੇ, ਉਦੋਂ ਪੋਡਕਾਸਟ ਸ਼ੂਟ ਕੀਤਾ ਸੀ। ਸੋ ਇਹ ਗੱਲਾਂ ਪੁਰਾਣੀਆਂ ਇਹਨੇ ਦਿਮਾਗ 'ਚ ਆਈਆਂ ਤੇ ਉਹਨੇ ਸਟੇਜ ਤੇ ਇੱਦਾਂ ਜਾ ਕੇ ਨਹੀਂ ਬੋਲਿਆ। ਪਹਿਲਾਂ ਵੀ ਕੋਈ ਉਹ ਦਿਮਾਗ 'ਚ ਗੱਲਬਾਤ ਰੰਜਿਸ਼ ਹੋਊਗੀ ਜਾਂ ਗੱਲਬਾਤ ਇਹਨਾਂ ਦੀ ਕੋਈ ਹੋਈ ਹੋਊਗੀ ਗਾਣੇ ਗੁਣੇ ਨੂੰ ਲੈ ਕੇ ਜਾਂ ਖੇ ਨੂੰ ਲੈ ਕੇ। ਬਲੌਕ ਤਾਂ ਸੱਚੀ ਕੀਤਾ ਹੋਣਾ ਮਹਾਰਾਜ, ਬਲੌਕ ਵਾਲੀ ਗੱਲ ਸੱਚੀ ਹੈ।
ਕਿਉਂਕਿ ਹਾਂ ਇੱਕ ਗੱਲ ਹੋਰ ਏ, ਜੇ ਏਪੀ ਢਿੱਲੋਂ ਕੱਲੀ ਗੱਲ ਰੱਖਦਾ ਨਾ ਵੀ ਬਲੋਕ ਬਲੋਕ ਤੇ ਫੇਰ ਠੀਕ ਸੀ, ਪਰ ਇਹ ਗੱਲ ਕਰਨ ਤੋਂ ਪਹਿਲਾਂ ਏਪੀ ਢਿੱਲੋਂ ਨੂੰ ਬਾਬਾ ਬਾਬਾ ਨਹੀਂ ਸੀ ਕਹਿੰਦਾ ਵੀ ਅੱਜ ਕੱਲ੍ਹ ਬੜੇ ਬਾਬੇ ਬਣੇ ਫਿਰਦੇ ਨੇ ਨੈੱਟ ਤੇ, ਕੋਈ ਨਾ ਕੋਈ ਪੜਾਸ ਤੇ ਹੈ।
ਹਾਂ ਹਾਂ
ਪਰ ਇਸ ਤੋਂ ਮੈਂ ਅਸਲ 'ਚ ਤੈਨੂੰ ਪਤਾ ਕਿੱਥੋਂ ਕਿਹਾ ਵੀ ਏਪੀ ਢਿੱਲੋਂ ਦੀ ਗੱਲ ਕਰਦੇ, ਮੈਂ ਇਸ ਕਰਕੇ ਨਹੀਂ, ਦਲਜੀਤ ਕਰਕੇ ਨਹੀਂ, ਮੈਂ ਗੱਲ ਤਾਂ ਕਰਨ ਨੂੰ ਕਿਹਾ ਕਿਉਂਕਿ ਤੈਨੂੰ ਤੂੰ ਵੀ ਵੀਡੀਓ ਵੇਖ ਲਈ ਹੋਣੀ, ਉਹ ਦੋ ਮੁੰਡੇ ਕੈਮਰਾਮੈਨ ਜਾਂਦੇ ਨੇ ਸਟੇਜ ਦੇ ਉੱਤੇ ਏਪੀ ਢਿੱਲੋਂ ਦੀ ਵੀਡੀਓ ਬਣਾਉਣ, ਤੇ ਉਹਨੂੰ ਕਹਿੰਦਾ get out from here, fuck off.
ਹਾਂ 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 ਹਾਂ
ਵੇਖ ਲੈ ਉਸਤਾਦ, ਇੱਦਾਂ ਇੱਦਾਂ ਨਹੀਂ ਕਰੀਦਾ ਮੇਰਾ ਭਰਾ, ਸੋਹਣੇ ਮੇਰੇ ਬੁੱਗੇ। ਜੇ ਅਸੀਂ ਕਿਤੇ ਰੋਸਟ ਕਰਨ ਆ ਗਏ ਨਾ ਸਿੰਗਰਾਂ ਨੂੰ ਤੇ ਤੁਹਾਨੂੰ ਜਗ੍ਹਾ ਕੋਈ ਨਹੀਂ ਲੱਭਣੀ। ਅਸੀਂ ਅਜੇ ਤੱਕ ਸਿੰਗਰਾਂ ਵੱਲ ਬਿਲਕੁਲ ਨਹੀਂ ਆ ਰਹੇ, ਬਿਲਕੁਲ ਨਹੀਂ। ਤੇ ਬੰਦੇ ਦੇ ਪੁੱਤਰ ਬਣੋ।
ਉਹ ਨਹੀਂ, ਉਹ ਮਹਾਰਾਜ ਇਹ ਵੀ ਇਹ ਨਾ ਇੱਕ ਐਕਟ ਹੁੰਦਾ ਵੈਸੇ, ਮੈਨੂੰ ਲੱਗਦਾ ਸਕ੍ਰਿਪਟਡ ਸੀ ਉਹ ਵੀ, ਕੈਮਰੇਮੈਨ ਨੂੰ ਥੱਲੇ ਭੇਜਣ ਦਾ। ਇਦਾਂ ਦਾ ਚੀਜ਼ਾਂ ਹੁੰਦੀਆਂ ਨੇ, ਆਪਣੇ ਆਪ ਨੂੰ ਜ਼ਿਆਦਾ ਕਿ ਐਵੇਂ ਜ਼ਿਆਦਾ ਕਿ ਫਰੀਲੀ ਸਟਾਈਲ ਦਿਖਾਉਣਾ।
ਉਹ ਉਹ ਮੈਂ ਸਮਝਦਾ ਫਰੈਸ਼। ਹਾਂ ਨਹੀਂ ਨਹੀਂ ਠੀਕ ਠੀਕ ਠੀਕ, ਤੇਰੀ ਗੱਲ ਸਹੀ ਹੈ, ਭਾਵੇਂ ਸਕ੍ਰਿਪਟਡ ਹੋਵੇ, ਪਰ ਇਹ ਇਹ ਲੋਕਾਂ 'ਚ ਕਿੱਦਾਂ ਜਾਂਦੀ ਗੱਲ, ਕਿੱਦਾਂ ਜਾਂਦੀ ਲੋਕਾਂ 'ਚ, ਮੁੰਡਿਆਂ 'ਚ, ਮੰਡੀਰ 'ਚ ਕਿੱਦਾਂ ਜਾਂਦੀ ਗੱਲ?
ਹਾਂ ਹੂੰ ਨਹੀਂ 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 ਹਾਂ
ਕੱਲ੍ਹ ਨੂੰ ਮੰਡੀਰ ਕੋਈ ਦਸ ਬਾਰਾਂ ਸਾਲ ਦਾ ਬੱਚਾ ਵੇਖਦਾ ਹੋਵੇ ਇਹ, ਉਹ ਉਹ ਵੀ ਕੱਲ੍ਹ ਨੂੰ ਕਹੇਗਾ ਵੀ ਮੈਂ ਏਪੀ ਵਾਂਗੂ ਬਣਨਾ ਫ੍ਰੀ ਸਟਾਈਲ। ਉਹ ਕਿਤੇ ਵੀ ਬਾਜ਼ਾਰ 'ਚ ਜਾਵੇ, ਕੋਈ ਉਹਦੇ ਅੱਗੇ ਆ ਜੇ, ਉਹ ਵੀ ਉਹਨੂੰ ਕਹੇ ਫੱਕ ਆਫ ਫੱਕ ਆਫ।
ਹਾਂ
ਗਰੀਬਾਂ ਦੀ ਕੋਈ ਸਮਝੇਗਾ ਰਿਸਪੈਕਟ ਨਾ ਕਰੇ, ਇੱਥੋਂ ਬੰਦਾ ਇਹ ਡਿਸਰਿਸਪੈਕਟ ਸਿੱਖਦਾ ਨਾ, ਭਾਵੇਂ ਸਕ੍ਰਿਪਟਡ ਹੋਵੇ। ਇਦਾਂ ਨਹੀਂ ਕਰਨਾ ਚਾਹੀਦਾ ਬਿਲਕੁਲ ਨਹੀਂ।
ਹਾਂ ਬਿਲਕੁਲ ਬਿਲਕੁਲ।
ਏਪੀ ਢਿੱਲੋਂ ਏਪੀ ਢਿੱਲੋਂ ਦੇ ਅਸੀਂ ਬਹੁਤ ਸਾਥ ਦੇਈਦਾ, ਤੈਨੂੰ ਪਤਾ ਫਰੈਸ਼ੀ ਭਾਜੀ, ਕਿਤੇ ਵੀ ਏਪੀ ਢਿੱਲੋਂ ਨੂੰ ਕਿਤੇ ਖਾਲਿਸਤਾਨੀ ਜਾਂ ਟੈਰਰਿਸਟ ਕਿਹਾ ਗਿਆ, ਅਸੀਂ ਸਭ ਤੋਂ ਪਹਿਲਾਂ ਬੋਲੇ ਆ, ਪਰ ਇੱਥੇ ਏਪੀ ਢਿੱਲੋਂ ਗਲਤ ਏ, ਗਲਤ ਏ।
ਬਾਕੀ ਰਹੀ ਹਾਂ ਬਿਲਕੁਲ ਬਿਲਕੁਲ ਮਹਾਰਾਜ।
ਨਾਲੇ ਇੱਕ ਗੱਲ ਗਲਤ ਤੈਨੂੰ ਮੈਂ ਹੋਰ ਦੱਸਾਂ।
ਹਾਂ, ਦਲ ਮੈਂ ਦਲਜੀਤ ਵਾਲੀ ਗੱਲ ਤੇ ਵੀ ਆਵਾਂ ਇੱਕ ਵਾਰੀ।
ਜੀ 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 ਜੀ
ਇਹ ਜਿਹੜਾ ਬਾਬੇ ਵਾਲੀ ਗੱਲ ਨਹੀਂ ਕਹੀ ਏਪੀ ਢਿੱਲੋਂ ਨੇ ਪਹਿਲਾਂ, ਇਹ ਮੈਨੂੰ ਚਲੋ ਏਪੀ ਢਿੱਲੋਂ ਛੱਡੋ, ਇਹਦਾ ਕੰਟਰੋਵਰਸੀ ਪਹਿਲਾਂ ਦੀ ਹੈ। ਮੈਨੂੰ ਚਾਰ ਪੰਜ ਸਿੰਗਰ ਜਿਹੜੇ ਮੇਰੇ ਨਾਲ ਇੰਸਟਾਗ੍ਰਾਮ ਤੇ ਗੱਲ ਕਰਦੇ ਨੇ, ਉਹ ਆਲਰੇਡੀ ਕਹਿ ਚੁੱਕੇ ਨੇ ਇਹ ਗੱਲ ਕਿ ਦਲਜੀਤ ਫੇਕ ਬਾਬਾ ਬਣਦਾ ਜਾਣ ਜਾਣ ਕੇ।
ਕੀ ਅੱਛਾ
ਇਹਦਾ ਕੰਮ ਲੋਕ ਇੱਕ ਦੋ ਨੇ ਤਾਂ ਉਹ ਵੀ ਇੱਥੇ ਟਵੀਟ ਟਰੋਲ ਲਾਇਆ ਸੀਗਾ ਕਿ ਇਹਨੂੰ ਹੁਣ ਉਹ ਖੋਲ ਲੈਣਾ ਚਾਹੀਦਾ ਹੈ, ਆਪਣੇ ਕੋਈ ਇਦਾਂ ਖੋਲ ਲਵੇ ਓਸ਼ੋ ਓਸ਼ੂ ਵਾਂਗੂ ਤੇ ਆਪਣਾ ਬਣਾ ਲੇ। ਮਹਾਰਾਜ ਇੱਕ ਪਾਸੇ ਤੁਸੀਂ ਟਿਕਟਾਂ ਵੇਚਣੀਆਂ ਹਨਾ ਮਹਿੰਗੀਆਂ ਮਹਿੰਗੀਆਂ ਖੁਦ, ਕਿਉਂਕਿ ਰੇਟ ਟਿਕਟਾਂ ਦੇ ਨਾ ਡਾਇਨਾਮਿਕ ਹੁੰਦੇ ਨੇ, ਉਹ ਆਪ ਸੈੱਟ ਕਰ ਸਕਦੇ ਹੁੰਦੇ ਨੇ ਜਦੋਂ ਜਦੋਂ ਡਿਮਾਂਡ ਹੋਵੇ। ਇੱਕ ਤਾਂ ਸ਼ੋਆਂ ਤੇ ਦਾਰੂ ਵੀ ਵੇਚਣੀ, ਸ਼ੋਆਂ ਤੇ ਗਾਣੇ ਵੀ ਦਾਰੂ ਵਾਲੇ ਚਲੋ ਚਲੋ ਮਤਲਬ ਕਿ ਹੈਗੇ ਨੇ, ਤੇ ਦੂਜੇ ਪਾਸੇ ਇੱਕ ਹਿਸਾਬ ਦਾ ਬਾਬਾ ਬਣ ਜਾਣਾ ਬਿਲਕੁਲ ਹੀ ਨੈਟ ਤੇ ਕਹਿਣਾ ਕਿ ਮੈਨੂੰ ਤਾਂ ਦੁਨੀਆ ਦੀ ਮੋਹ ਮਾਇਆ ਨਾਲ ਕੁਛ ਨਹੀਂ ਹੈਗਾ, ਮੈਂ ਤਾਂ ਓਮ ਚੱਕਰ ਕਰਦਾ, ਮੈਂ ਤਾਂ ਇਹ ਕਰਦਾ ਉਹ ਕਰਦਾ। ਸੋ ਇਹ ਗੱਲਾਂ ਮੈਚ ਹੀ ਨਹੀਂ ਕਰਦੀਆਂ, ਸਮਝਦੇ ਗੱਲ ਨੂੰ?
ਅੱਛਾ, ਤੈਨੂੰ ਦਲਜੀਤ ਭਾਜੀ ਨੇ ਆਪਣੀ ਫਿਲਮ 'ਚ ਰੋਲ ਨਹੀਂ ਦੇਣਾ।
ਹਾਂ, ਤੁਸੀਂ
ਮੈਂ ਦਲਜੀਤ ਭਾਜੀ ਤੇ ਵੇਖ ਲਓ ਤੁਹਾਡੀ ਮੈਂ ਸਾਈਡ ਲਈ, ਤੁਸੀਂ ਮੈਨੂੰ ਬਿਲਕੁਲ ਦੇ ਰੋਲ। ਅੱਛਾ, ਇਹ ਬੰਦਾ ਬੋਲਦੇ ਆ ਤੁਹਾਡੇ ਖਿਲਾਫ,
ਗੈਰੀ ਸੰਧੂ ਨੇ ਦੇ ਗੈਰੀ ਸੰਧੂ ਨੇ ਦੇ ਦਿੱਤਾ।
ਉਹ ਸਕ੍ਰਿਪਟ ਲਿਖ ਰਹੇ ਨੇ ਯਾਰ, ਕੰਮ ਚੱਲ ਰਿਹਾ ਸਟੋਰੀ ਦੇ ਉੱਤੇ। ਗੈਰੀ ਸੰਧੂ ਭਾਜੀ ਮੇਰੀ ਪਿੱਠ ਨਹੀਂ ਲੱਗਣ ਦੇਣੀ। ਅੱਛਾ, ਮੇਰੇ ਭਰਾ ਨੇ ਤਾਂ ਹੀ ਨਹੀਂ ਮੈਂ ਸਿੰਗਰਾਂ ਦੀ ਅਜੇ ਤੱਕ ਕਰਨ ਡਿਆ, ਸਮਝਿਆ ਗੱਲ?